ਚੈਨਲ Sahyog AajTak ਦੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਕੁਮਾਰ ਵਿਪਨ। ਆਮ ਆਦਮੀ ਪਾਰਟੀ ਹਲਕਾ ਭੁਲੱਥ ਇੰਚਾਰਜ ਐਡਵੋਕੇਟ ਹਰਸਿਮਰਨ ਸਿੰਘ ਘੁੰਮਣ ਦੇ ਯਤਨਾਂ ਸਦਕਾ ਅਤੇ ਨਗਰ ਪੰਚਾਇਤ ਦਫ਼ਤਰ ਨਡਾਲਾ ਦੇ ਈਓ ਰਣਦੀਪ ਸਿੰਘ ਵੜੈਚ ਦੀ ਯੋਗ ਅਗਵਾਈ ਹੇਠ ਈ ਰਿਕਸ਼ਾ ਨਡਾਲਾ ਦੇ ਸਫਾਈ ਕਰਮਚਾਰੀਆਂ ਨੂੰ ਕੂੜਾ ਚੁੱਕਣ ਵਾਸਤੇ ਦਿੱਤੇ ਗਏ। ਆਓ ਜਾਣਦੇ ਹਾਂ ਕੀ ਕਹਿੰਦੇ ਹਨ ਈਓ ਰਣਦੀਪ ਸਿੰਘ ਵੜੈਚ।
ਦੋ ਮਿੰਟ ਸਰ। ਬਿਠਾਈ ਬਿਠਾਈ ਜਾਓ ਸਰ ਨਾਲ ਨਾਲ। ਕਰ ਦੋ ਭਾਜੀ, ਐ ਨੂੰ ਘੁਮਾ ਦੇ। ਜਾਣ ਦੋ, ਜਾਣ ਦੋ, ਜਾਣ ਦੇ। ਕੱਢ ਲੈ, ਕੱਢ ਲੈ, ਕੱਢ ਲੈ, ਕੱਢ ਲੈ। ਬੰਦ, ਜਾਣ ਦੇ, ਜਾਣ ਜਾਣ ਦੇ, ਜਾਣ ਦੇ। ਜਾਣ ਦੇ, ਜਾਣ ਦੇ, ਜਾਣ ਦੇ। ਲਿਆ।
ਅੱਜ ਅਸੀਂ ਸਾਡੇ ਕੋਲ ਐਡਵੋਕੇਟ ਹਰਸਿਮਰਨ ਸਿੰਘ ਜੀ ਘੁੰਮਣ, ਹਲਕਾ ਇੰਚਾਰਜ ਭੁਲੱਥ, ਅ, ਡਾਇਰੈਕਟਰ ਜਲ ਸਰੋਤ ਵਿਭਾਗ ਪੰਜਾਬ ਤੇ ਮੈਂਬਰ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ, ਉਹਨਾਂ ਦੇ ਯਤਨਾਂ ਸਦਕਾ ਅ ਸਾਨੂੰ ਗਿਆਰਾਂ ਟਾਟਾ ਏਸ ਮਿਲੀਆਂ ਗਿਆਰਾਂ ਵਾਰਡਾਂ ਲਈ। ਇੱਕ ਟਰੈਕਟਰ ਮਿਲਿਆ, ਇੱਕ ਟਰਾਲੀ ਮਿਲੀ ਆ। ਅਸੀਂ ਅੱਜ ਸਾਰੇ ਐਮਸੀ ਸਾਡੇ ਖੜ੍ਹੇ ਆ। ਅਸੀਂ ਘੁੰਮਣ ਸਾਹਿਬ ਦੀ ਅਗਵਾਈ ਵਿੱਚ ਇਹ ਜਿਹੜੇ ਸਾਨੂੰ ਟਾਟਾ ਏਸ ਮਿਲੇ ਆ, ਇਸ ਨਾਲ ਸ਼ਹਿਰ ਦੀ ਜਿਹੜੀ ਸਫਾਈ ਆ ਹੋਰ ਬਹੁਤ ਵਧੀਆ ਹੋ ਜਾਊਗੀ। ਪਹਿਲਾਂ ਵੀ ਵਧੀਆ ਵਾ, ਤਾਂ ਹੁਣ ਵੀ ਇਹਨੂੰ ਇਹ, ਕਿਉਂਕਿ ਜਿਹੜੀ ਟੈਕਨੋਲੋਜੀ ਆ ਦਿਨੋਂ ਦਿਨ ਚੇਂਜ ਹੁੰਦੀ ਆ। ਅਸੀਂ ਨਹੀਂ ਚਾਹੁੰਦੇ ਵੀ ਸਾਡੇ ਸਫਾਈ ਕਰਮਚਾਰੀ ਉਹ ਪੁਰਾਣੇ ਰਿਕਸ਼ਿਆਂ 'ਤੇ ਜਾਂ ਪੁਰਾਣੀਆਂ ਰੇਹੜੀਆਂ 'ਤੇ ਉਹ ਚੱਲਣ। ਇਹ ਸਰਕਾਰ ਦੀ ਬਹੁਤ ਵੱਡੀ ਸਾਨੂੰ ਇੱਕ ਨਡਾਲੇ ਨੂੰ ਦੇਣ ਹੋਈ ਆ। ਅਸੀਂ ਹਰ ਹਰਸਿਮਰਨ ਸਿੰਘ ਘੁੰਮਣ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਯਤਨਾਂ ਸਦਕਾ ਇਹ ਸਾਨੂੰ ਗਿਆਰਾਂ ਟਾਟਾ ਏਸ ਤੇ ਟਰੈਕਟਰ ਮਿਲਿਆ। ਬਹੁਤ ਵੱਡੀ ਗੱਲ ਹੈ ਜੀ ਇਹ ਜਿਹੜੀ ਨਸ਼ਿਆਂ ਵਿਰੁੱਧ ਮੁਹਿੰਮ ਆ। ਚਲੋ ਆ ਦੇਖੋ, ਇਹ ਤੇ ਪਬਲਿਕ ਦੇ ਸਹਿਯੋਗ ਨਾਲ ਹੋਣੀ ਆ, ਬਟ ਇਹ ਆ ਵੀ ਤੁਸੀਂ ਇੱਕ ਮੈਸੇਜ ਲੋਕਾਂ 'ਚ, ਪਬਲਿਕ 'ਚ ਜਾਂਦਾ ਵੀ ਨਸ਼ਿਆਂ ਦੇ ਵਿਰੁੱਧ ਅਸੀਂ ਇੱਕ ਖਾਸ ਤੌਰ 'ਤੇ ਜਿਹੜਾ ਚਿੱਟਾ ਵਾ, ਹਾਂਜੀ, ਉਹ ਲੋਕਾਂ 'ਚ ਇੱਕ ਮੈਸੇਜ ਗਿਆ ਵੀ ਸਰਕਾਰ ਕੁਝ ਕਰ ਰਹੀ ਹੈ।
ਅੱਜ ਈਓ ਸਾਹਿਬ ਦੀ ਅਗਵਾਈ ਦੇ ਵਿੱਚ ਗਿਆਰਾਂ ਵਾਰਡਾਂ ਦੇ ਲਈ ਨਵੀਆਂ ਜੋ ਗੱਡੀਆਂ ਆਈਆਂ ਨੇ, ਉਹ ਅੱਜ ਤੋਂ ਚੱਲਣਗੀਆਂ ਤੇ ਬਹੁਤ ਧੰਨਵਾਦੀ ਹਾਂ ਅ, ਸਰਕਾਰ ਦੇ ਐਡਵੋਕੇਟ ਹਰਸਿਮਰਨ ਸਿੰਘ ਘੁੰਮਣ ਜੀ ਦੇ, ਜਿਨ੍ਹਾਂ ਦੀ ਅ, ਕੋਸ਼ਿਸ਼ ਸਦਕਾ ਸਾਨੂੰ ਨਵੀਆਂ ਗੱਡੀਆਂ ਮਿਲੀਆਂ। ਦੇਖੋ, ਸਰਕਾਰਾਂ ਪਹਿਲਾਂ ਵੀ ਬਹੁਤ ਆਈਆਂ, ਲੇਕਿਨ ਅੱਜ ਤੱਕ ਅਸੀਂ ਆਪਣੇ ਸਰਕਾਰੀ ਸਕੂਲ, ਮੈਂ ਆਪਣੇ ਸਰਕਾਰੀ ਸਕੂਲ ਦੀ ਗੱਲ ਕਰਦਾ, ਐਡੀ ਵੱਡੀ ਐਲਈਡੀ, ਐਡੇ ਵਧੀਆ ਸਭ ਕੁਝ ਇਨਫਰਾਸਟ੍ਰਕਚਰ, ਇਹ ਪਹਿਲਾਂ ਕਦੀ ਨਹੀਂ ਵੇਖੇ। ਤੇ ਬਾਕੀ ਆਮ ਲੋਕ ਵੀ, ਪਬਲਿਕ ਦੇਖਦੀ ਪਈ ਹੈ ਕਿ ਜੋ ਵਧੀਆ ਕੰਮ ਸਰਕਾਰ ਕਰਦੀ ਪਈ ਹੈ, ਬਹੁਤ ਵਧੀਆ।